ਪੱਤਰਕਾਰ ਨੂੰ ਖਬਰ ਲਾਣੇ, ਪੱਤਰਕਾਰ ਨੂੰ ਪੈਸੇ ਪੂਸੇ ਦੇ ਕੇ ਰੋਕ ਕੇ ਆਉਂਦੇ ਆ, ਸਾਰੀ ਜਗ੍ਹਾ ਹੀ ਚਲੇ ਜਾਂਦੇ ਆ।
ਹੂੰ
ਜਿੱਥੇ ਵੀ ਅਸੀਂ ਜਾਈਏ ਦਸ ਦੁਸ ਦਿੰਦੇ ਆ, ਉੱਥੇ ਅੱਪੜ ਜਾ।
ਤੁਸੀਂ ਪਹਿਲਾਂ ਕਿਸੇ ਮੀਡੀਆ ਨੂੰ ਖਬਰ ਦਿੱਤੀ ਹੈ?
ਹਾਂਜੀ, ਦਿੱਤੀ, ਉੱਥੇ ਵੀ ਉਹ ਸਾਡੀ ਖਬਰ ਉੱਥੇ ਹੀ ਰੁਕ ਗਈ ਆ।
ਅੱਛਾ, ਨਹੀਂ ਉਹ ਮੀਡੀਆ ਵਾਲਿਆਂ ਨੇ ਲਾਈ ਨਹੀਂ ਖਬਰ?
ਰੁਕ ਗਈ।
ਹਾਂਜੀ, ਨਹੀਂ ਲਾਈ, ਲਾਣ ਹੀ ਨਹੀਂ ਦਿੰਦੇ, ਪਤਾ ਲੱਗ ਜਾਂਦਾ ਵਾ।
ਲਾਵਣ ਨਹੀਂ ਦਿੰਦੇ ਆ, ਪੁਲਿਸ ਦਾਬੇ ਲਾਉਂਦੀ।
ਇਹ ਤਾਂ ਅਸੀਂ ਹੁਣ ਨੁੱਕ ਕੇ ਅਸੀਂ ਕਿੱਥੇ ਬਗਾਨੇ ਪਿੰਡ 'ਚ ਅਸੀਂ ਖਬਰ ਲਾਉਂਦੇ ਪਏ, ਸਾਰੇ ਪਾਸੇ ਹੀ ਅੱਪੜ ਜਾਂਦੇ ਆ ਵੀਰੇ।
ਨੇਮ is Gurpreet Singh, ਪੁੱਤਰ ਸੁਰਜੀਤ ਸਿੰਘ, ਪਿੰਡ ਗੱਟਾ ਮੰਡੀ ਕਾਸੋ ਤੋਂ। ਅੱਜ ਮੈਂ ਸੁਸਾਈਡ ਕਰਨ ਲੱਗਿਆ। ਸੁਸਾਈਡ ਕਰਨ ਦਾ ਮੇਨ ਮੇਰਾ ਰੀਜ਼ਨ ਹੈਗਾ ਮੇਰੇ ਚਾਚੇ। ਮੇਰੇ ਚਾਚਿਆਂ ਨੇ ਬਿਨਾਂ ਨਜਾਇਜ਼ ਮੇਰੇ ਉੱਪਰ ਕੁੱਟਮਾਰ ਕੀਤੀ ਸੀ। ਮੇਰੇ ਫਾਦਰ ਨਹੀਂ ਹੈਗੇ, ਫਾਦਰ ਮੇਰੇ ਐਕਸਪਾਇਰ ਹੋ ਚੁੱਕੇ, ਮੇਰੇ ਮੰਮਾ ਔਰ ਮੈਂ ਹੈਗੇ ਆ। ਤੇ ਪਿੰਡ ਮੰਡੀ ਚੋਲਿਆਂ 'ਚ ਇੱਕ ਸਾਡਾ ਇੱਕ ਘਰੇਲੂ ਛੋਟਾ ਜਿਹਾ ਹੈਗਾ ਸੀ ਇਸ਼ੂ, ਤੋਂ ਵੀ ਅਸੀਂ ਉਹਨਾਂ ਲਈ ਐਗਰੀ ਸੀ, ਜਿੱਦਾਂ ਕਹਿੰਦੇ ਸੀ ਅਸੀਂ ਕਰਨ ਲਈ ਰੈਡੀ ਹੋ ਚੁੱਕੇ ਸੀ।
ਨਹੀਂ ਤੇ ਪੁਲਿਸ ਵਿੱਚ ਰਲੀ ਵੀ ਸੀ ਵੀਰੇ, ਚੱਕਦੇ ਹੀ ਨਹੀਂ ਸੀ। ਅਸੀਂ ਚੁਕਾਉਂਦੇ ਸੀ, ਚੱਕਦੇ ਹੀ ਨਹੀਂ ਸੀ, ਚੱਕਣ ਹੀ ਨਹੀਂ ਦਿੰਦੇ ਸੀ। ਕਦੇ ਕਹਿੰਦੇ ਸੀ ਲਾਸ਼ ਖਰਾਬ ਹੋ ਜਾਣੀ। ਜਦੋਂ ਮੁੰਡਾ ਮਰ ਚੁੱਕਾ ਹੈ, ਉਹਦੇ ਨਾਲ ਇੰਨਾ ਕੁਛ ਹੋ ਚੁੱਕਾ ਹੈ, ਭਾਵੇਂ ਲਾਸ਼ ਖਰਾਬ ਹੋਵੇ, ਉਹਨੂੰ ਇਨਸਾਫ ਤਾਂ ਅਸੀਂ ਦਵਾਉਣਾ ਹੀ ਸੀ ਮੁੰਡੇ ਨੂੰ।
ਹੂੰ
ਤੇ ਇਨਸਾਫ ਇਹਨਾਂ ਨਾ ਸਾਡੀ ਪੁਲਿਸ ਵਾਲੇ ਨੇ ਵੀਡੀਓ ਵੀ ਨਹੀਂ ਦੇਖੀ। ਮੈਂ ਖੁਦ ਵੀਡੀਓ ਦਿਖਾਈ, ਕਹਿੰਦਾ ਸੀ ਵੀਡੀਓ ਦੇਖੀਆਂ ਵੀ ਆ, ਪੈਸੇ ਖਾਦੇ ਨੇ ਤਾਂ ਕਹਿੰਦੇ ਨੇ।
ਅੱਛਾ, ਜਿਹੜੀ ਅੱਛਾ ਮੁੰਡੇ ਨੇ ਮਰਨ ਤੋਂ ਪਹਿਲਾਂ ਵੀਡੀਓ ਬਣਾਈ, ਉਹ ਪੁਲਿਸ ਨੂੰ ਦਿਖਾਈ, ਉਹ ਦੇਖੀ ਨਹੀਂ?
ਹਾਂਜੀ ਹਾਂਜੀ, ਅਸੀਂ ਦਿਖਾਉਂਦੇ ਸੀ, ਦੇਖਦੇ ਹੀ ਨਹੀਂ ਸੀ, ਕਹਿੰਦੇ ਅਸੀਂ ਵੀਡੀਓ ਦੇਖੀਆਂ ਵੀਆਂ ਨੇ।
ਹੂੰ
ਅਸੀਂ ਪੁਲਿਸ ਤੇ ਵੀ ਐਕਸ਼ਨ ਲਵਾਂਗੇ, ਅਸੀਂ ਕੋਰਟ 'ਚ ਵੀ ਜਾਵਾਂਗੇ, ਜਾਂ ਨਾ ਕਾਰਵਾਈ ਹੋਈ ਅਸੀਂ ਜਾਵਾਂਗੇ, ਕੋਰਟ 'ਚ ਵੀ ਜਾਵਾਂਗੇ, ਐਕਸ਼ਨ ਅਸੀਂ ਲਵਾਂਗੇ, ਅਸੀਂ ਪਿੱਛੇ ਨਹੀਂ ਹਟਣਾ ਪੁਲਿਸ।
ਹੂੰ ਅੱਛਾ, ਅਦਾਲਤ ਵਿੱਚ ਕੇਸ ਵੀ ਕਰੋ?
ਹਾਂਜੀ, ਕੇਸ ਵੀ ਅਸੀਂ ਅਦਾਲਤ 'ਚ ਕਰਾਂਗੇ, ਪੁਲਿਸ ਦੇ ਖਿਲਾਫ ਕਰਾਂਗੇ। ਕਾਰਵਾਈ ਕਿਉਂ ਨਹੀਂ ਕਰ ਰਹੇ? ਮੁੰਡੇ ਦੀ ਵੀਡੀਓ ਵੀ ਦੇਖ ਸਕਦੇ ਹੋ, ਇਹ ਤਾਂ ਆਪੇ ਹੀ ਹੋ ਜਾਣੀ ਚਾਹੀਦੀ ਸੀ ਕਾਰਵਾਈ, ਇਹ ਫਿਰ ਵੀ ਨਹੀਂ ਕਾਰਵਾਈ। ਅਸ਼ਕਰ ਇਹਨਾਂ ਪੈਸਾ ਖਾਧਾ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ ਨਾ।
ਹੂੰ
ਚਾਚਿਆਂ ਨੇ ਕੁੱਟਮਾਰ ਕੀਤੀ, ਉਹਦੀ ਬੇਇੱਜ਼ਤੀ ਕੀਤੀ, ਉਹਨੂੰ ਮਾਰਾ ਕੁੱਟਾ ਚਾਰਾ ਪੰਜਾਂ ਵਾਰੀ, ਤੇ ਉਹ ਉਹਨਾਂ ਦਾ ਦੁਖੀ ਹੋਇਆ ਪੀ ਗਿਆ ਜ਼ਹਿਰ।
ਜੀ।
ਹਾਂ, ਹੋਰ ਬੜਾ ਹੀ ਉਹਨੂੰ ਦੁਖੀ ਕੀਤਾ ਨੇ।
ਅੱਛਾ।
ਤੇ ਮੇਰਾ ਪੁੱਤਰ ਤੇ ਹੀ ਹਾਲਾਤ ਗੁਰਪ੍ਰੀਤ ਹੈਗਾ ਏ, ਤੇ ਉਹਨੂੰ ਇਵੇਂ ਹੀ ਪੀ ਗਿਆ ਹਟਦਾ ਮਾਰਾ ਨਾ, ਦੁਖੀ ਬਹੁਤ ਕਰਦੇ ਸੀ।
ਅੱਛਾ ਜੀ।
ਚਾਰਾ ਪੰਜਾਂ ਵਾਰੀ ਬੇਇੱਜ਼ਤੀ ਕੀਤੀ ਆ, ਫਿਰ ਘਰੇ ਆ ਕੇ ਗਲ ਪਏ ਆ, ਮੈਨੂੰ ਕੁੱਟਿਆ, ਮੇਰੇ ਪੁੱਤ ਨੂੰ ਕੁੱਟਿਆ, ਤੇ ਉਹਨੇ ਜ਼ਹਿਰ ਪੀ ਲਿਆ, ਆਤਮ ਹੱਤਿਆ ਕੀਤੀ।
ਹੂੰ
ਬੜਾ ਹੀ ਉਹਨੂੰ ਦੁਖੀ ਕੀਤਾ ਨੇ ਇਹਨਾਂ ਚਾਚਿਆਂ ਨੇ, ਇਹਨਾਂ ਚਾਚਿਆਂ ਨੇ ਬੜਾ ਹੀ ਦੁਖੀ ਕੀਤਾ।
ਅੱਛਾ ਜੀ। ਅੱਛਾ ਜੀ।
ਹੋਰ ਇਹਨਾਂ ਬੜਾ ਕੁੱਟਾ ਮੇਰੇ ਪੁੱਤ ਨੂੰ, ਚਾਰਾ ਪੰਜਾਂ ਵਾਰੀ ਪਹਿਲਾਂ ਵੀ ਬੇਇੱਜ਼ਤੀ ਕੀਤੀ, ਉਹਦਾ ਵੀ ਕੁੱਟਾ। ਫਿਰ ਘਰੇ ਕੋਈ ਵੱਡੀ ਕੰਧ ਟੱਪਿਆ ਏ, ਗੇਟ ਟੱਪਿਆ ਏ, ਸਾਨੂੰ ਮਾਂ ਪੁੱਤਰਾਂ ਨੂੰ ਬਹੁਤ ਕੁੱਟਿਆ।
ਹੂੰ ਅੱਛਾ, ਕੁੱਟਦੇ ਕਿਉਂ ਸੀ?
ਐਵੇਂ ਹੀ ਨਿੱਕੇ ਵਿੱਚ ਕੋ ਰੱਖਣ ਲੱਗ ਪਏ, ਦੂਜਾ ਕੋੜ ਰੱਖਣ ਲੱਗ ਪਏ, ਤੇ ਕ੍ਰੋਧ ਰੱਖਣ ਲੱਗ ਪਏ ਵੀ ਉਹਦੇ ਨਾਲ ਹੜਨ ਲੱਗ ਪਏ।
ਹੂੰ
ਇੱਕ ਹੜਦੇ ਸੀ।
ਸੜਦੇ ਕਿਉਂ ਸੀ?
ਮੈਂ ਮੇਰਾ ਪੁੱਤਰ ਇਵੇਂ ਹੀ ਬਾਹਰ ਗਿਆ ਹੋਇਆ ਸੀ ਤੇ ਆਂਦਾ ਇਹਦੇ ਖਾਤੇ 'ਚ ਪੈਸੇ ਆਉਂਦੇ ਆ।
ਅੱਛਾ ਜੀ।
ਹੂੰ ਸੜਦੇ ਅਸੀਂ ਥਾਂ ਤੋਂ ਬਣਾਈ ਤੇ ਆਂਦੇ ਸੀ ਇਹਨਾਂ ਮਾਂ ਪੁੱਤਰਾਂ ਨੂੰ ਖਾਵਣ ਨਹੀਂ ਦੇਣਾ, ਇਹਨਾਂ ਨੂੰ ਜੀਵਨ ਨਹੀਂ ਦੇਣਾ ਮਾਂ ਪੁੱਤਰਾਂ ਨੂੰ।
ਹੂੰ
ਹੋਰ ਬੜਾ ਹੀ ਸੜਦੇ ਸੀ, ਆਂਦੇ ਸੀ ਇਹਨਾਂ ਨੂੰ ਜੀਵਨ ਨਹੀਂ ਦੇਣਾ, ਇਹਨਾਂ ਨੂੰ ਖਾਵਣ ਨਹੀਂ ਦੇਣਾ, ਇਹਨਾਂ ਨੂੰ ਰਹਿਣ ਨਹੀਂ ਦੇਣਾ।
ਅੱਛਾ, ਜਦੋਂ ਤੁਹਾਡਾ ਮੁੰਡਾ ਆਤਮ ਹੱਤਿਆ ਕਰ ਗਿਆ, ਫਿਰ ਤੁਸੀਂ ਕਿਤੇ ਉਹਨਾਂ ਦੇ ਨਾਂ ਤੇ ਕੋਈ ਦਰਖਾਸਤ ਨਹੀਂ ਦਿੱਤੀ?
ਦਿੱਤੀ ਆ, ਉਹਨਾਂ ਪੈਸਾ ਵਾ ਦਿੱਤਾ ਦਸ ਲੱਖ ਰੁਪਈਆ।
ਅੱਛਾ ਜੀ। ਹੂੰ
ਕਿਹੜੇ ਥਾਣੇ 'ਚ ਤੁਸੀਂ ਸ਼ਿਕਾਇਤ ਕੀਤੀ?
ਲੋਹੀਆਂ ਲੋਹੀਆਂ ਲੋਹੀਆਂ।
ਅੱਛਾ, ਲੋਹੀਆਂ।
ਹਾਂ, ਲੋਹੀਆਂ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ?
ਕਾਰਵਾਈ ਕੀ, ਪੈਸਾ ਉਹਨਾਂ ਵਾ ਦਿੱਤਾ ਦਸ ਲੱਖ ਰੁਪਈਆ, ਤੇ ਮੈਨੂੰ ਆਂਦੇ ਸੀ ਵੀ ਬ- ਧੱਕੇ ਨਾਲ ਸਰਕਾਰ ਕਰ ਲਿਆ ਨੇ ਚੱਕ ਤੇ ਤੇ ਮੇਰੇ ਬਾਂਹ ਤੋਂ ਪਿੱਛਾ ਢਾਹ ਲਿਆ ਨੇ।
ਹੂੰ
ਆਂਦੇ ਸੀ ਇਹ ਕੰਬਲੀ ਏ, ਇਹ ਕੰਬਲੀ ਏ, ਇਹਨੂੰ ਮਾਰੋ ਦੋ ਤੇ ਮ- ਬੰਨ ਤੇ ਅੰਦਰ ਹੱਟੋ, ਤੇ ਸਰਕਾਰ ਮੰਜੀ ਚੱਕ ਲਗਾਇਆ।
ਅੱਛਾ ਹੂੰ ਹੂੰ ਅੱਛਾ ਜੀ।
ਕੰਬਲੀ ਆ। ਜਿੰਦਾ ਤਿੰਨ ਹਾਲਾਂ ਦਾ ਮੈਂ ਕੰਬਲੀ ਆ, ਤਿੰਨ ਹਾਲਾਂ ਦਾ ਮੇਰਾ ਬੱਚਾ ਮੁੱਕ ਗਿਆ।
ਹੂੰ ਜੀ।
ਕੋਈ ਨਾ ਮੁੱਲ ਨਹੀਂ ਪੈਣ ਦਿੱਤਾ, ਕੋਈ ਸਰਕਾਰ ਨਹੀਂ ਹੋਣ ਦਿੱਤਾ।
ਹੂੰ
ਪੁਲਿਸ ਨੂੰ ਪੈਸਾ ਵਹਾ ਦਿੱਤਾ। ਅਸੀਂ ਜਿੱਥੇ ਜਾਂਦੇ ਅੱਗੋਂ ਖੜੇ ਹੁੰਦੇ ਆ, ਕੋਈ ਮੰਤਰੀ ਬਣ ਜਾਂਦੇ ਅੱਗੋਂ ਖੜੇ ਹੋਣੇ, ਕੋਈ ਦਰਖਾਸਤ ਦੇਣੇ ਅੱਗੋਂ ਖੜੇ ਆ।
ਅੱਛਾ।
ਹਾਂ, ਪੁਲਿਸ ਮੈਟਰ ਨਹੀਂ ਹੋਣ ਦਿੱਤਾ ਨੇ, ਮੁਲਾਜ਼ਾ ਨਹੀਂ ਹੋਣ ਦਿੱਤਾ ਨੇ।
ਹੂੰ ਤੁਸੀਂ ਥਾਣੇ ਤੋਂ ਇਲਾਵਾ ਹੋਰ ਵੀ ਕਿਤੇ ਦਰਖਾਸਤ ਦਿੱਤੀ?
ਹੂੰ ਮੇਰੇ ਬੱਚੇ।
ਨਹੀਂ, ਅਸੀਂ ਥਾਣੇ 'ਚ ਦਿੱਤੀ ਸੀ। ਪਹਿਲਾਂ ਮੁੰਡੇ ਉਹਨਾਂ ਨੇ ਕੁੱਟਮਾਰ ਮੁੰਡੇ ਨੂੰ ਕੀਤੀ, ਮੇਰਾ ਬ੍ਰਦਰ ਆ ਛੋਟਾ, ਜਿਹਨੂੰ ਕੁੱਟਮਾਰ ਉਹਨਾਂ ਨੇ ਕੀਤੀ ਸੀ, ਉਹ ਥਾਣੇ ਦਰਖਾਸਤ ਦੇਵਣ ਗਿਆ ਤੇ ਉੱਪਰੋਂ ਉਹਦੇ ਤੇ ਦਬਾਅ ਪਾਉਣ ਲੱਗ ਗਏ।
ਹੂੰ ਹੂੰ
ਦਰਖਾਸਤ ਕੇ ਫੜੇ ਹੀ ਨਹੀਂ ਨੇ ਉਹਨਾਂ ਥਾਣੇ ਵਾਲੇ ਨੇ, ਕਹਿੰਦੇ ਤੂੰ ਪੈਸੇ ਉਹਨਾਂ ਦੇ ਖਾਦੇ, ਦਰਖਾਸਤ ਉਹ ਪਹਿਲਾਂ ਦੇ ਆਏ ਨੇ ਇਹਦੇ ਤੇ ਉੱਪਰ ਮੁੰਡੇ ਤੇ ਝੂਠੀ ਦੇ ਆਏ ਨੇ।
ਹੂੰ
ਦਰਖਾਸਤ ਵਿੱਚ ਇਹ ਲਿਖਾਇਆ ਨੇ ਵੀ ਮੁੰਡਾ ਸਾਨੂੰ ਗਲਤ ਬੋਲਦਾ, ਪਰ ਮੁੰਡੇ ਨੇ ਕੁਛ ਨਹੀਂ ਇਹਨਾਂ ਨੂੰ ਗਲਤ ਬੋਲਿਆ ਸੀ। ਉਹ ਵੱਡੇ ਲੋਕ ਆ, ਉਹਨਾਂ ਦੀ ਜ਼ਿਆਦਾ ਸੁਣਵਾਈ ਹੁੰਦੀ ਆ। ਉਹਨਾਂ ਦੀ ਦਰਖਾਸਤ ਪਹਿਲਾਂ ਲੱਗੀ, ਨਾਲੇ ਕੁੱਟਮਾਰ ਕਰ ਗਏ, ਨਾਲੇ ਮੁੰਡੇ ਤੋਂ ਉੱਪਰੋਂ ਦਰਖਾਸਤ ਇਹਨਾਂ ਨੇ ਦੇ ਦਿੱਤੀ ਘਰੇ, ਪਹਿਲਾਂ ਕੁੱਟਮਾਰ ਕਰ ਗਏ।
ਹੂੰ
ਇਹ ਗੇਟ ਤੋਂ ਲੰਘ ਕੇ ਇਹਨਾਂ ਕੈਂ ਐਂਟਰ ਕੀਤੀ ਕੰਧ, ਉਹਨਾਂ ਦੀ ਹਵੇਲੀ ਲੱਗ ਆ, ਇਹਨਾਂ ਦੀ ਹਵੇਲੀ ਲੱਗ ਆ ਮੇਰੀ ਮੰਮੀ ਕੀ, ਤੇ ਉਹਨਾਂ ਨੇ ਐਂਟਰ ਕਰਕੇ ਉਹਨਾਂ ਦੇ ਛੋਟੇ ਛੋਟੇ ਬੱਚੇ, ਤਿੰਨ ਮੇਰੇ ਚਾਚੇ ਆ ਜਿਹੜੇ ਇੰਡੀਆ ਵਾ, ਦੋ ਬਾਹਰ ਵਾ, ਤੇ ਉਹਨਾਂ ਨੇ ਵੀ ਦਬਾਅ ਬਹੁਤ ਪਾਇਆ, ਕਹਿੰਦੇ ਤੁਹਾਨੂੰ ਜੀਣ ਹੀ ਨਹੀਂ ਦੇਣਾ ਮਾਂ ਪੁੱਤਰਾਂ ਨੂੰ।
ਜੀ। ਹੂੰ ਜੀ।
ਜਲਣ ਲੱਗ ਪਏ ਵੀਰੇ, ਇੱਕ ਸਾਡਾ ਬਾਹਰ ਮੁੰਡਾ ਗਿਆ, ਇਹ ਜਲਣ ਲੱਗ ਪਏ ਵੀ ਮੁੰਡੇ ਇਹਨਾਂ ਦੀ ਚੜਾਈ ਹੋ ਰਹੀ ਏ, ਅਸੀਂ ਇਹਨਾਂ ਨੂੰ ਖਾਣ ਨਹੀਂ ਦੇਣਾ। ਇਸ ਕਰਕੇ ਮੁੰਡੇ ਨੂੰ ਅੱਗੇ ਵੀ ਚਾਰਾਂ ਪੰਜਾਂ ਵਾਰੀ ਉਹਨਾਂ ਕੁੱਟਮਾਰ ਕੀਤੀ, ਫਿਰ ਆ ਹੁਣ ਕੀਤੀ, ਹੁਣ ਬਹੁਤ ਜ਼ਿਆਦਾ ਉਹਨਾਂ ਨੇ ਕੁੱਟਮਾਰ ਕੀਤੀ ਘਰੇ, ਛੋਟੇ ਬੱਚਿਆਂ ਤੋਂ ਲੈ ਕੇ ਉਹਨਾਂ ਦੇ ਮੁੰਡੇ ਵੀ ਹੈਗੇ ਆ, ਉਹਨਾਂ ਨੇ ਵੀ ਕੁੱਟਮਾਰ ਕੀਤੀ, ਉਹਨਾਂ ਦੇ ਲੇਡੀਜ਼ ਵੀ ਕੁੱਟਮਾਰ ਕਰੇ ਕਰਕੇ ਮੰਮੀ ਨੂੰ ਚੱਪਲਾਂ ਵਗੈਰਾ ਮਾਰੀਆਂ, ਉਹਨਾਂ ਦੇ ਜੁੰਡੇ ਪੱਟੇ, ਉਹਨਾਂ ਦੇ ਕੱਪੜੇ ਪਾੜੇ, ਮੁੰਡੇ ਨੂੰ ਵੀ ਮੁੰਡੇ ਨੂੰ ਵੀ ਤੁਸੀਂ ਉਹ ਵੀਡੀਓ ਆਦੀ ਬਣਾ ਕੇ ਪਾ ਗਏ।
ਹੂੰ ਹੂੰ
ਇਹਨਾਂ ਦੇ ਸੜਦੇ ਮਰੇ ਉਹਨੇ ਜ਼ਹਿਰੀਲੀ ਦਵਾ ਪੀ ਲਈ ਆ, ਘਾਹ ਵਾਲੀ ਉਹਨੇ ਦਵਾ ਪੀ ਲਈ ਆ।
ਜੀ।
ਹਾਂਜੀ।
ਤੇ ਉਹ ਜਿਹੜੀ ਦਵਾ ਉਹ ਫਿਰ ਉਹ ਉਹ ਕਿੱਥੇ ਪੀਤੀ ਉਹਨੇ?
ਇਹ ਉਹਨੇ ਥਾਣੇ ਦੇ ਵਿੱਚ ਪੀਤੀ ਦਵਾ।
ਹੂੰ
ਥਾਣੇ ਦਰਖਾਸਤ ਦੇਵਣ ਗਿਆ ਸੀ, ਦਰਖਾਸਤ ਉਹਨਾਂ ਫੜੀ ਨਹੀਂ, ਉਹਨੇ ਮੁੰਡੇ ਨੇ ਉੱਥੇ ਹੀ ਦਵਾ ਪੀ ਲਈ। ਪਹਿਲੀ ਗੱਲ ਤਾਂ ਇਹ ਆ, ਜਦੋਂ ਮੁੰਡਾ ਖੁਦ ਆਦੀ ਵੀਡੀਓ ਬਣਾ ਤੇ ਗਿਆ ਵਾ ਤੇ ਉਹਨਾਂ ਤੇ ਕਾਰਵਾਈ ਤਾਂ ਹੋਣੀ ਚਾਹੀਦੀ ਸੀ। ਕਾਰਵਾਈ ਕਿਉਂ ਨਹੀਂ ਹੋਈ? ਪੁਲਿਸ ਨੇ ਕੋਈ ਪੈਸਾ ਖਾਧਾ ਹੋਣਾ ਵਾ ਤਾਂ ਹੀ ਨਹੀਂ ਕਾਰਵਾਈ।
ਹੂੰ
ਮੁੰਡਾ ਇੰਨੇ ਆਦੇ ਸਬੂਤ ਦੇ ਗਿਆ, ਕਾਰਵਾਈ ਕਿਹੜੇ ਹਾਲਤ 'ਚ ਨਹੀਂ ਹੋਈ? ਮਤਲਬ ਇਹ ਐਕਸ਼ਨ ਹੋਣਾ ਚਾਹੀਦਾ ਵਾ ਵੀ ਕਿਉਂ ਨਹੀਂ।
ਹੂੰ
ਕਿੰਨੇ ਮਿੰਟ ਦੀ ਵੀਡੀਓ ਬਣਾਈ ਤੁਹਾਡੀ?
ਮੁੰਡੇ ਨੇ ਛੇ ਮਿੰਟ ਦੀ ਵੀਡੀਓ ਬਣਾਈ ਆ, ਉਹ ਇਹੀ ਕਹਿ ਤੇ ਗਿਆ ਵੀ ਮੈਂ ਇਹਨਾਂ ਦੇ ਸੜਦਾ ਵਾ। ਨਾਲੇ ਇੰਨਾ ਤਾਂ ਵੀਰੇ ਕੋਈ ਦੁਖੀ ਹੋ ਕੇ ਪੀਂਦਾ ਨਹੀਂ, ਜਿਹਨੂੰ ਕੋਈ ਮਰਜ਼ੀ ਦੁੱਖ। ਇੰਨਾ ਨੌਜਵਾਨ ਮੁੰਡਾ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਸੜਦੇ ਮਰ। ਅੱਜ ਕੱਲ੍ਹ ਬਜ਼ੁਰਗ ਨਹੀਂ ਕੋਈ ਮਰਨ ਨੂੰ ਤਿਆਰ ਹੈਗਾ। ਆਪਾਂ ਮਰ ਜਾਵਾਂ ਅਸ਼ਕਰ, ਆਪਾਂ ਨੂੰ ਕੋਈ ਤੰਗ ਕਰਦਾ ਤਾਂ ਆਪਾਂ ਮਰਨ ਲਈ ਮਜਬੂਰ ਹੁੰਦੇ।
ਹੂੰ
ਉਹਨਾਂ ਬਹੁਤ ਤੰਗ ਕੀਤਾ, ਉਹਨਾਂ ਦੀ ਬੇਇੱਜ਼ਤੀ ਕੀਤੀ, ਘਰੇ ਕੁੱਟਮਾਰ ਕਰ ਗਏ।
ਤੈਨੂੰ ਜੀਵਨ ਨਹੀਂ ਰਹਿਣ
ਤੇ ਉਂਗਲਾਂ ਉਹਨਾਂ ਦੀਆਂ, ਉਹ ਮੁੰਡਾ ਵੀ ਵੀਡੀਓ 'ਚ ਬੋਲ ਰਿਹਾ, ਉਂਗਲਾਂ ਉਹਨਾਂ ਦੀ ਪਿੱਛਾ ਕਰਕੇ ਉਹਨਾਂ ਨੇ ਤੋੜੀਆਂ। ਫਿਰ ਉਹਨਾਂ ਦੇ ਕਈ ਇੱਥੇ ਮਾਰੀ, ਸਾਰਾ ਟੱਬਰ ਐਂਟਰ ਘਰ ਕਰਕੇ ਸਾਰੇ ਟੱਬਰ ਨੇ ਗਲ ਪੈ ਦੋਨਾਂ ਨੂੰ। ਇਹ ਮਾਂ ਪੁੱਤ ਹੀ ਹੈਗੇ ਸੀ, ਇੱਕ ਮੁੰਡਾ ਬਾਹਰ ਗਿਆ ਵਾ। ਇਹਨਾਂ ਨੂੰ ਕੁੱਟਮਾਰ ਘਰੇ ਕਰ ਗਏ, ਨਜਾਇਜ਼ ਕੁੱਟਮਾਰ ਕਰ ਗਏ। ਉੱਪਰੋਂ ਝੂਠੀ ਦਰਖਾਸ਼ ਵੀ ਦੇ ਆਇਆ ਤੇ ਮੁੰਡਾ ਦੇਣ ਗਿਆ ਤਾਂ ਉਹਨਾਂ ਦਰਖਾਸ਼ ਨਹੀਂ ਫੜੀ, ਮੁੰਡੇ ਨੇ ਉੱਥੇ ਜ਼ਹਿਰੀਲੀ ਦਵਾ ਪੀ ਲਈ ਆ, ਫਿਰ ਵੀ ਕੋਈ ਕਾਰਵਾਈ ਨਹੀਂ ਹੋਈ। ਮੁੰਡਾ ਦੀ ਵੀਡੀਓ ਵੀ ਬਣਾ ਕੇ ਦੇ ਗਿਆ ਵਾ।
ਅੱਛਾ ਭੈਣ ਜੀ, ਇੰਨੀ ਲਾਗ ਡਾਟੋ ਕਿਉਂ ਰੱਖਣ ਲੱਗ ਪਏ?
ਉਹ ਮੁੰਡੇ ਨਾਲ ਜਲਣ ਲੱਗ ਪਏ, ਇੱਕ ਸਾਡਾ ਬਾਹਰ ਗਿਆ ਵਾ, ਇਹਦੇ ਨਾਲ ਜਲਣ ਲੱਗ ਪਏ, ਇਹਨਾਂ ਦਾ ਕੁਛ ਬਣ ਨਾ ਜਾਵੇ, ਬਣਨ ਲੱਗ ਪਿਆ ਕੁਛ, ਭੁੱਖੇ ਮਰਨ, ਦਿਹਾੜੀਆਂ ਕਰਨ। ਪਰ ਇਹ ਤਾਂ ਪ੍ਰਮਾਤਮਾ ਦੀ ਦੇਣ ਹੈ ਨਾ, ਜਿਹਨੂੰ ਮਾਲਕ ਨੇ ਦੇਣਾ, ਪਰ ਇਹ ਥੋੜ੍ਹੀ ਹੁੰਦਾ ਵਾ।
ਹੂੰ
ਇੰਨਾ ਉਹ ਜਲਣ ਲੱਗ ਪਏ, ਇਹਨਾਂ ਨੂੰ ਦਬਾਅ ਹੀ ਪਾਉਣ ਲੱਗ ਪਏ, ਤੁਸੀਂ ਖਾਓ ਤਾਂ ਸਹੀ, ਮਾਂ ਪੁੱਤਰਾਂ ਨੂੰ ਤੁਹਾਨੂੰ ਖਾਣ ਹੀ ਨਹੀਂ ਅਸੀਂ ਕੁਛ ਵੀ ਦੇਣਾ।
ਅੱਛਾ, ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਆ ਵੀ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ। ਮੁੰਡੇ ਨੇ ਉਹਨਾਂ ਕਰਕੇ ਦਵਾ ਜ਼ਹਿਰੀਲੀ ਪੀਤੀ ਆ, ਵੀ ਉਹ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ?
ਹੂੰ
ਪੁਲਿਸ ਦਾ ਵੀ ਫਿਰ ਕੋਈ ਹੋਣਾ ਵਾ ਹੱਥ ਵਿੱਚ।
ਹੂੰ
ਅਸੀਂ ਪੁਲਿਸ ਤੇ ਵੀ ਐਕਸ਼ਨ ਲਵਾਂਗੇ, ਅਸੀਂ ਕੋਰਟ 'ਚ ਵੀ ਜਾਵਾਂਗੇ, ਜਾਂ ਨਾ ਕਾਰਵਾਈ ਹੋਈ ਅਸੀਂ ਜਾਵਾਂਗੇ ਕੋਰਟ 'ਚ ਵੀ ਜਾਵਾਂਗੇ, ਐਕਸ਼ਨ ਅਸੀਂ ਲਵਾਂਗੇ, ਅਸੀਂ ਪਿੱਛੇ ਨਹੀਂ ਹਟਣਾ ਪੁਲਿਸ।
ਹੂੰ ਅੱਛਾ, ਅਦਾਲਤ ਵਿੱਚ ਕੇਸ ਵੀ ਕਰੋ?
ਹਾਂਜੀ, ਕੇਸ ਵੀ ਅਸੀਂ ਅਦਾਲਤ 'ਚ ਕਰਾਂਗੇ, ਪੁਲਿਸ ਦੇ ਖਿਲਾਫ ਕਰਾਂਗੇ। ਕਾਰਵਾਈ ਕਿਉਂ ਨਹੀਂ ਕਰ ਰਹੇ? ਮੁੰਡੇ ਦੀ ਵੀਡੀਓ ਵੀ ਦੇਖ ਸਕਦੇ ਹੋ, ਇਹ ਤਾਂ ਆਪੇ ਹੋ ਜਾਣੀ ਚਾਹੀਦੀ ਸੀ ਕਾਰਵਾਈ, ਇਹ ਫਿਰ ਵੀ ਨਹੀਂ ਕਾਰਵਾਈ। ਅਸ਼ਕਰ ਇਹਨਾਂ ਪੈਸਾ ਖਾਧਾ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ ਨਾ, ਕੋਈ ਤਾਂ ਹੋਣੀ ਹੈ ਗੱਲ ਵੀਰੇ।
ਹੂੰ ਕਿੰਨਾ ਟਾਈਮ ਹੋ ਗਿਆ ਕਾਰਵਾਈ ਨਹੀਂ ਕਰਦੀ ਪੁਲਿਸ?
ਇਹ ਅੱਜ ਮਹੀਨਾ ਹੋ ਗਿਆ ਮੁੰਡੇ ਨੂੰ, ਅੱਜ ਤਰੀਕ ਸਤਾਰਾਂ ਪਤਾ ਨਹੀਂ ਅਠਾਰਾਂ ਹੈਗੀ ਆ, ਇਹ ਤਰੀਕ ਅੱਜ ਹੋ ਗਈ, ਮਹੀਨਾ ਹੋ ਗਿਆ, ਕਾਰਵਾਈ ਨਹੀਂ ਹੋ ਗਈ।
ਹੂੰ
ਮੁੰਡੇ ਦਾ ਧੱਕੇ ਨਾਲ ਪੋਸਟ ਮਾਸਟਰ ਨਹੀਂ ਕਰਨ ਦਿੰਦੇ ਸੀ, ਲਾਸ਼ ਚੱਕ ਕੇ ਅਸੀਂ ਕਰਵਾਉਂਦੇ ਸੀ, ਖੁਦ ਮੰਮੀ ਦੇ ਧੱਕੇ ਨਾਲ ਉਹਨਾਂ ਅੰਗੂਠੇ ਲਵਾ ਲਏ, ਕਹਿੰਦੇ ਕੰਬਲੀ ਆ, ਜਿੰਦਾ ਐਡਾ ਜਵਾਨ ਤੇਈਆਂ ਸਾਲਾਂ ਦਾ ਮੁੰਡਾ ਮਰ ਜਾਵੇ, ਉਹ ਮਾਂ ਕੰਬਲੀ ਆ।
ਹੂੰ ਅੱਛਾ, ਮਾਤਾ ਨੂੰ ਕਹਿੰਦੇ ਸੀ ਇਹ ਕਮਲੀ?
ਅੱਜ ਕੱਲ੍ਹ ਹਾਂਜੀ, ਇਹ ਕੰਬਲੀ ਆ ਕਹਿੰਦੇ, ਕੰਬਲੀ। ਧੱਕੇ ਨਾਲ ਉਹਨਾਂ ਕਹੇ, ਕਹਿੰਦੇ ਤੁਸੀਂ ਅਸੀਂ ਤੁਹਾਡੀ ਕਾਰਵਾਈ ਕਰਾਂਗੇ, ਤੁਸੀਂ ਅੰਗੂਠਾ ਲਾਓ, ਅਸੀਂ ਨਾ ਇਹ ਤਾਂ ਲਾਸ਼ ਵਾਸਤੇ ਵੀ ਲਾਸ਼ ਖਰਾਬ ਨਾ ਹੋ ਜਾਵੇ, ਅਸੀਂ ਉਹ ਸਾਈਨ ਕਰਾਉਂਦੇ ਪਏ।
ਹੂੰ
ਪਰ ਇਹਨਾਂ ਪੁਲਿਸ ਵੀ ਵਿੱਚੇ ਮਿਲੀ ਵੀ ਸੀ, ਇਹ ਸਾਰੇ ਸਰਪੰਚ, ਉਹ ਵੱਡੇ ਲੋਕ ਸਰਪੰਚ ਮੈਂਬਰ ਸਭ ਮਿਲੇ ਵੇ ਆ, ਪਿੰਡ ਵਾਲੇ ਸਾਰੇ ਇਹਨਾਂ ਦੇ ਹੱਕ 'ਚ। ਇਹ ਦੋ ਮਾਂ ਪੁੱਤਰ, ਤੁਸੀਂ ਦੇਖੋ ਜਿੱਥੇ ਇੰਨਾ ਇਕੱਠਾ ਐਡਾ ਪਰਿਵਾਰ ਹੈ, ਜਿੱਥੇ ਦੋ ਮਾਂ ਪੁੱਤ ਉਹਨਾਂ ਦੀ ਸੁਣਵਾਈ ਹੋ ਸਕਦੀ, ਇਹ ਗਰੀਬ ਆ, ਇਹਨਾਂ ਦੀ ਸੁਣਵਾਈ ਕੋਈ ਨਹੀਂ ਕੀਤੀ ਗਈ।
ਹੂੰ
ਤੇ ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਨੇ ਆ ਵੀ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇ।
ਅੱਛਾ
ਦੋ ਯੂਕੇ ਬੈਠੇ ਆ, ਤਿੰਨ ਇੱਥੇ ਆ, ਉਹਨਾਂ ਦੇ ਕਾਰਨ ਮੁੰਡੇ ਨੇ ਦਵਾਈ ਪੀਤੀ ਤੇ ਮੁੱਕ ਗਿਆ।
ਹੂੰ
ਅੱਜ ਮੇਰੀ ਮਾਂ ਥਾਂ ਥਾਂ ਤੇ ਰੁਲਦੀ ਫਿਰਦੀ ਆ। ਦੱਸੋ ਪਹਿਲਾਂ ਉਹਨਾਂ ਦੇ ਘਰ ਵਿਹਲਾ ਪਿਆ ਮੁੰਡਾ ਉਹਨਾਂ ਦਾ, ਉਹ ਟੁਰੇ ਫਿਰਦੇ, ਉਹ ਆਰਾਮ ਨਾਲ ਧਮਕੀਆਂ ਦਿੰਦੇ ਵੀ ਆ ਸਾਡਾ ਅੱਗੇ ਕੀ ਕਰ ਲੈ, ਹੁਣ ਕੀ ਕਰ ਲੈਣਗੇ।
ਅੱਛਾ, ਹੁਣ ਫਿਰ ਧਮਕੀਆਂ ਦੇ ਰਹੇ ਨੇ?
ਹਾਂਜੀ, ਵੀ ਅੱਗੇ ਸਾਡਾ ਕੀ ਕਰ ਲੈ, ਹੁਣ ਕੀ ਕਰ ਲੈਣਗੇ।
ਹੂੰ
ਮਾਂ ਮੇਰੀ ਰੁਲਦੀ ਫਿਰਦੀ, ਇਹਨੂੰ ਕੰਬਲੀ ਕਹਿੰਦੇ, ਜਿੰਦਾ ਐਡਾ ਜਵਾਨ, ਜਿੰਨੇ ਜਨਮ ਦਿੱਤਾ, ਨੌ ਮਹੀਨੇ ਰੱਖਿਆ ਜਵਾਨ ਪੁੱਤ ਕਿਸੇ ਕਾਰਨ ਉਹ ਮੁੱਕ ਗਿਆ, ਅੱਜ ਉਹਨੂੰ ਇਨਸਾਫ ਨਹੀਂ ਮਿਲ ਰਿਹਾ, ਇਹ ਚੰਗੀ ਗੱਲ ਤਾਂ ਨਹੀਂ ਹੈਗੀ ਵੀਰੇ।
ਹੂੰ ਹੂੰ
ਅਸੀਂ ਇਹੀ ਮੰਗ ਕਰਨੇ ਆ ਵੀ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਜਿੰਨਾ ਕਰਕੇ ਮੁੰਡੇ ਨੇ ਦਵਾਈ ਪੀਤੀ, ਤੇ ਪੁਲਿਸ ਤੇ ਵੀ ਕਾਰਵਾਈ ਅਸੀਂ ਕਰਾਂਗੇ ਜਾਂ ਨਾ ਕੋਈ ਐਕਸ਼ਨ ਲਿਆ ਨਹੀਂ ਤਾਂ।
ਹੂੰ ਅੱਛਾ ਭੈਣ ਜੀ, ਹੁਣ ਤੁਸੀਂ ਉੱਥੇ ਆਪਣੇ ਪੁਰਾਣੇ ਘਰ ਰਹਿੰਦੇ ਪਏ ਹੋ ਕਿ ਨਹੀਂ?
ਨਹੀਂ, ਰਹਿਣ ਹੀ ਨਹੀਂ ਦਿੰਦੇ, ਆਂਦੇ ਅੱਗੇ ਕੀ ਕਰ ਲਿਆ ਤੇ ਹੁਣ ਤੈਨੂੰ ਵੀ ਨਹੀਂ ਰਹਿਣ ਦੇਣਾ, ਮਾਰਨਾ ਕੁੱਟਣਾ ਹੈ।
ਅੱਛਾ।
ਮੇਰਾ ਮੁੰਡਾ ਨਹੀਂ ਮੈਨੂੰ ਦਿਖਦਾ, ਉਹ ਟੋਰ ਨਾਲ ਫਿਰਦੇ ਨੇ, ਕਦੇ ਟਰੈਕਟਰ ਚਲਾਉਂਦੇ, ਕਦੇ ਕੁਛ ਕਰਦੇ ਆ, ਤੇ ਉਹ ਤਾਂ ਵਾਧੂ ਕੁਛ ਕਰਦੇ ਆ, ਉਹ ਤਾਂ ਉੱਚੇ ਹੈਗੇ ਆ।
ਹੂੰ ਹੂੰ ਹੂੰ
ਮੇਰੇ ਬੱਚੇ ਨੂੰ ਜਾਨ ਮੇਰੀ ਲੈ ਲਈ, ਉਹਨਾਂ ਦੁਖੀ ਕੀਤੀ ਰੱਖਾ, ਜਲਣ ਲੱਗ ਪਏ, ਸੜਨ ਲੱਗ ਪਏ ਵੀ ਆਦੇ ਭਰਾ ਦੇ ਹਿਰਤ ਕੇ ਰਾਜ ਨਾ ਕਰਨ ਲੱਗ ਪਵੇ।
ਹੂੰ
ਮੈਂ ਉਹਨਾਂ ਦੇ ਦੁੱਖ ਦੇ ਪਿੱਛੇ ਉਹਨੇ ਪੀ ਲਈ, ਉਹਦੀ ਬੇਇੱਜ਼ਤੀ ਕੀਤੀ, ਅੱਠਾਂ ਦਸਾਂ ਵਾਰੀ ਉਹਨੂੰ ਕੁੱਟਾ, ਫੇਰ ਭੱਜ ਤੇ ਆਏ, ਮੈਨੂੰ ਮਾਰਾ ਕੁੱਟਾ, ਮੈਨੂੰ ਵੀ, ਮੇਰੇ ਮੁੰਡੇ ਨੂੰ ਵੀ, ਤੇ ਸਾਨੂੰ ਤਾਂ ਬਹੁਤ ਉਹ ਦੁਖੀ ਕਰਦੇ ਸੀ, ਦੁੱਖ ਦੇ ਮਾਰੇ ਉਹਨਾਂ ਦਵਾ ਪੀ ਲਈ।
ਹੁਣ ਕਿੰਨਾ ਕੁ ਦੁੱਖ ਆ ਵੀ ਇਨਸਾਫ ਵੀ ਨਹੀਂ ਮਿਲਿਆ ਤੇ ਪੁੱਤ ਵੀ ਗਵਾ ਲਿਆ?
ਇਨਸਾਫ ਮੇਰੇ ਬੱਚੇ ਨੂੰ ਮਿਲਣਾ ਚਾਹੀਦਾ, ਗੁਰਪ੍ਰੀਤ ਨੂੰ, ਗੁਰਪ੍ਰੀਤ ਨੂੰ ਤਿੰਨ ਸਾਲਾਂ ਦਾ ਮੁੰਡਾ, ਇਨਸਾਫ ਮਿਲਣਾ ਚਾਹੀਦਾ। ਪਿਓ ਵੀ ਨਹੀਂ ਹੈਗਾ, ਮੈਂ ਹੁਣ ਰੁਲਦੀ ਫਿਰਨੀ ਆ, ਘਰ ਨੂੰ ਐਡੇ ਐਡੇ ਤਾਲੇ ਲੱਗੇ ਪਏ ਆ, ਕੋਈ ਪੁਲਿਸ ਨਹੀਂ ਕੋਈ ਕਾਰਵਾਈ, ਕਿੱਥੇ ਜਾਵੀ ਤਾਂ ਅੱਗੋਂ ਖੜੇ ਹੁੰਦੇ ਆ, ਅੱਗੋਂ ਲੈ ਕੋਈ ਦਰਖਾਸਤ ਦੇਵੇ
ਹੂੰ
ਜਾਂ ਅਸੀਂ ਪੱਤਰਕਾਰ ਨੂੰ ਖਬਰ ਲਾਣੇ, ਪੱਤਰਕਾਰ ਨੂੰ ਪੈਸੇ ਪੂਸੇ ਦੇ ਕੇ ਰੋਕ ਕੇ ਆਉਂਦੇ ਆ, ਸਾਰੀ ਜਗ੍ਹਾ ਹੀ ਚਲੇ ਜਾਂਦੇ ਆ।
ਤਾਂ ਹੀ
ਹੂੰ
ਜਿੱਥੇ ਵੀ ਅਸੀਂ ਜਾਈਏ ਦਸ ਦੁਸ ਦਿੰਦੇ ਆ, ਉੱਥੇ ਅੱਪੜ ਜਾ।
ਤੁਸੀਂ ਪਹਿਲਾਂ ਕਿਸੇ ਮੀਡੀਆ ਨੂੰ ਖਬਰ ਦਿੱਤੀ ਹੈ?
ਹਾਂਜੀ, ਦਿੱਤੀ, ਉੱਥੇ ਵੀ ਉਹ ਸਾਡੀ ਖਬਰ ਉੱਥੇ ਹੀ ਰੁਕ ਗਈ ਆ।
ਅੱਛਾ, ਨਹੀਂ ਉਹ
ਰੋਕ ਗਈ।
ਮੀਡੀਆ ਨੇ ਖਬਰ ਲਾਈ ਨਹੀਂ?
ਮੀਡੀਆ ਵਾਲਿਆਂ ਨੇ ਲਾਈ ਨਹੀਂ ਖਬਰ?
ਹਾਂਜੀ, ਨਹੀਂ ਲਾਈ, ਲਾਣ ਹੀ ਨਹੀਂ ਦਿੰਦੇ, ਪਤਾ ਲੱਗ ਜਾਂਦਾ ਵਾ।
ਲਾਵਣ ਨਹੀਂ ਦਿੰਦੇ ਆ, ਪੁਲਿਸ
ਹੂੰ
ਇਹ ਤਾਂ ਅਸੀਂ ਹੁਣ ਨੁੱਕ ਕੇ ਅਸੀਂ ਕਿੱਥੇ ਬਗਾਨੇ ਪਿੰਡ 'ਚ ਅਸੀਂ ਖਬਰ ਲਾਉਂਦੇ ਪਏ, ਸਾਰੇ ਪਾਸੇ ਹੀ ਅੱਪੜ ਜਾਂਦੇ ਆ ਵੀਰੇ।
ਦਾਬੇ ਲਾਉਂਦੀ।
ਅੱਛਾ।
ਹਾਂਜੀ, ਇਨਸਾਫ ਮਿਲਣਾ ਚਾਹੀਦਾ। ਦੇਖੋ ਹੁਣ ਮੁੰਡਾ ਆਪ ਰੋ ਰੋ ਕੇ ਵੀਡੀਓ ਦੇ ਵਿੱਚ ਕਹਿ ਰਿਹਾ ਵੀ ਉਹਨਾਂ ਦੇ ਦੁਖੀ ਹੋ ਕੇ ਹੀ ਕਹਿ ਰਿਹਾ, ਨਹੀਂ ਤਾਂ ਮੈਂ ਕਿਉਂ ਨਹੀਂ, ਮੇਰਾ ਜੀ ਕਰਦਾ ਮੈਂ ਦਵਾਈ ਪੀ ਲਾਂ, ਕੋਈ ਦੁਖੀ ਹੁੰਦਾ ਹੈ ਤਾਂ ਦਵਾਈ ਪੀਂਦਾ ਵਾ।
ਹੂੰ
ਹਾਂਜੀ, ਹੁਣ ਇਹਨਾਂ ਦਾ ਤੇਈਆਂ ਸਾਲਾਂ ਦਾ ਮੁੰਡਾ ਦੇਖੋ ਸਹੀ ਤੁਸੀਂ, ਉਹਨਾਂ ਨੂੰ ਇਨਸਾਫ ਵੀ ਨਹੀਂ ਮਿਲਿਆ, ਮੁੰਡੇ ਦੀ ਵੀ ਜਾਨ ਚਲੀ ਗਈ ਤੇ ਇਨਸਾਫ ਤਾਂ ਇਹ ਸਰਕਾਰਾਂ ਨੂੰ, ਹੁਣ ਇਹ ਵੀ ਕਹਿੰਦਾ ਵੀ ਮੈਂ ਵੀ ਆਤਮ ਹੱਤਿਆ ਕਰ ਲੈਣੀ, ਇਨਸਾਫ ਨਾ ਮਿਲਾ, ਇਹ ਸਰਕਾਰਾਂ ਹੀ ਜ਼ਿੰਮੇਦਾਰ ਹੋਣਗੀਆਂ।
ਜਵਾਨ ਮੇਰੇ ਮੁੰਡਾ,
ਇੱਦਾਂ ਤਾਂ ਫਿਰ ਗਰੀਬ ਦਾ ਤਾਂ ਮਾਰੀ ਜਾਵਣ ਕਰਨ ਦੇ ਤਗੜੇ ਲੋਕ, ਤੇ ਉਹਨਾਂ ਤਾਂ
ਹੂੰ
ਪੈਸੇ ਦਿੱਤੀ ਜਾਵਣ ਤੇ, ਪੈਸੇ ਦਿੱਤੀ ਜਾਣ ਤੇ ਗਰੀਬ ਤਾਂ ਮਾਰੀ ਜਾਵਣ ਦੇ।
ਪੈਸੇ ਦਿੱਤੀ ਜਾਣ ਕਰਨ ਦੇ।
ਉਹ ਬੰਦਿਆਂ ਵਾਲੇ ਨੇ, ਅਸੀਂ ਦੋਵੇਂ ਮਾਂ ਪੁੱਤਰ ਸੀ।
ਹੂੰ ਹੂੰ
ਮੇਰੇ ਪੁੱਤਰ ਨੂੰ ਖਾਧਾ ਨੇ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਗੁਰਪ੍ਰੀਤ ਨੂੰ ਤਿੰਨ ਸਾਲਾਂ ਦੇ ਖਾਧਾ ਨੇ, ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ ਹੂੰ
ਮੇਰੇ ਬੱਚੇ ਨਾਲ ਬਹੁਤ ਧੱਕਾ ਹੋਇਆ ਹੈ। ਅਸੀਂ ਕਿੱਥੇ ਜਾਂਦੇ ਹਾਂ, ਵੱਡੇ ਕੋਲ ਜਾਂਦੇ ਹਾਂ, ਅੱਗੋਂ ਪਿੰਡ ਵਾਲੇ ਗੂਠੇ ਲਾ ਦਿੰਦੇ ਆ, ਸਾਰਾ ਕੁਛ ਕਰਦੇ ਆ, ਆਂਦਾ ਨਿਬੜੀ ਵੀ ਰਾਜੀਨਾਮਾ, ਮੈਨੂੰ ਕਮਲੀ ਕਮਲੀ ਕਰਦੇ, ਰਾਜੀਨਾਮਾ ਤਾਂ ਹੋਇਆ ਨਹੀਂ, ਅਸੀਂ ਕਾਹਦਾ ਕਰਨਾ ਹੈ?
ਰਾਜੀਨਾਮਾ ਤਾਂ ਹੋਇਆ ਹੀ ਨਹੀਂ ਵੀਰੇ, ਰਾਜੀਨਾਮਾ ਤਾਂ ਅਸੀਂ ਕੀਤਾ ਹੀ ਨਹੀਂ, ਰਾਜੀਨਾਮਾ ਨਹੀਂ ਅਸੀਂ ਕੀਤਾ ਸੀ, ਰਾਜੀਨਾਮਾ ਨਾਲ ਕਰਨਾ ਨਹੀਂ। ਇਹ ਮੁੰਡੇ ਦਾ ਮਲਾਜਾ ਵੀ ਹੋਣਾ ਸੀ, ਚੱਕਣ ਹੀ ਨਹੀਂ ਦਿੰਦੇ ਸੀ ਸਾਰੇ ਪਿੰਡ।
ਆਹੋ, ਪੁਲਿਸ ਸੇਵੇ।
ਝੂਠੀਆਂ ਉਹਨਾਂ ਨੇ ਵੀਡੀਓ ਬਣਾ ਲਈ, ਕਹਿੰਦੇ ਅਸੀਂ ਦੂਜੇ ਮ- ਮੰਮੀ ਤੇ ਦਬਾਅ ਪਾਉਂਦੇ ਸੀ, ਅਸੀਂ ਤੈਨੂੰ ਲੇਡੀ ਪੁਲਿਸ ਮੰਗਵਾਉਣੇ, ਤੂੰ ਸਾਈਨ ਨਹੀਂ ਕਰਨੀ, ਉਹ ਨਹੀਂ
ਅੱਛਾ, ਪੋਸਟਮਾਰਟਮ ਕਿਉਂ ਨਹੀਂ ਹੋਣ ਦਿੱਤਾ?
ਚੱਕਣ ਹੀ ਨਹੀਂ ਦੇ, ਪੁਲਿਸ ਵਿੱਚ ਰਲੀ ਵੀ ਸੀ ਵੀਰੇ, ਚੱਕਦੇ ਹੀ ਨਹੀਂ ਸੀ। ਅਸੀਂ ਚੁਕਾਉਂਦੇ ਸੀ, ਚੱਕਦੇ ਹੀ ਨਹੀਂ ਸੀ, ਚੱਕਣ ਹੀ ਨਹੀਂ ਦਿੰਦੇ ਸੀ। ਕਦੇ ਕਹਿੰਦੇ ਸੀ ਲਾਸ਼ ਖਰਾਬ ਹੋ ਜਾਣੀ, ਜਦੋਂ ਮੁੰਡਾ ਮਰ ਚੁੱਕਾ ਹੈ, ਉਹਦੇ ਨਾਲ ਇੰਨਾ ਕੁਛ ਹੋ ਚੁੱਕਾ ਹੈ, ਭਾਵੇਂ ਲਾਸ਼ ਖਰਾਬ ਹੋਵੇ, ਉਹਨੂੰ ਇਨਸਾਫ ਤਾਂ ਅਸੀਂ ਦਵਾਉਣਾ ਹੀ ਸੀ ਮੁੰਡੇ ਨੂੰ, ਤੇ ਇਨਸਾਫ ਇਹਨਾਂ ਨਾ ਸਾਡੀ ਪੁਲਿਸ ਵਾਲੇ ਨੇ ਵੀਡੀਓ ਵੀ ਨਹੀਂ ਦੇਖੀ।
ਹੂੰ
ਮੈਂ ਖੁਦ ਵੀਡੀਓ ਦਿਖਾਈ, ਕਹਿੰਦਾ ਸੀ ਵੀਡੀਓ ਦੇਖੀਆਂ ਵੀ ਆ, ਪੈਸੇ ਖਾਦੇ ਨੇ ਤਾਂ ਕਹਿੰਦੇ ਨੇ।
ਅੱਛਾ, ਜਿਹੜੀ ਅੱਛਾ ਮੁੰਡੇ ਨੇ ਮਰਨ ਤੋਂ ਪਹਿਲਾਂ ਵੀਡੀਓ ਬਣਾਈ, ਉਹ ਪੁਲਿਸ ਨੂੰ ਦਿਖਾਈ, ਉਹ ਦੇਖੀ ਨਹੀਂ?
ਹਾਂਜੀ ਹਾਂਜੀ, ਅਸੀਂ ਦਿਖਾਉਂਦੇ ਸੀ, ਦੇਖਦੇ ਹੀ ਨਹੀਂ ਸੀ, ਕਹਿੰਦੇ ਅਸੀਂ ਵੀਡੀਓ ਦੇਖੀਆਂ ਵੀਆਂ ਨੇ।
ਹੂੰ
ਇਨਸਾਫ ਸਾਨੂੰ ਮਿਲਣਾ ਚਾਹੀਦਾ। ਮੁੰਡਾ ਇਨ ਤੇਈਆਂ ਸਾਲਾਂ ਦਾ ਜਿਹੜਾ ਮੁੱਕਾ, ਇਹ ਇਸ ਕਾਰਨ ਮੁੱਕਾ। ਕੁਛ ਪੁਲਿਸ ਵਾਲੇ ਵੀ ਵਿੱਚ ਹੁਣ ਰਲ ਗਏ, ਅਸੀਂ ਐਕਸ਼ਨ ਉਹਨਾਂ ਤੇ ਵੀ ਲਵਾਂਗੇ, ਅਸੀਂ ਕੋਰਟ 'ਚ ਕੇਸ ਲਾਵਾਂਗੇ, ਅਸੀਂ ਪਿੱਛੇ ਨਹੀਂ ਹਟਣਾ, ਅਸੀਂ ਕੇਸ ਲਾਵਾਂਗੇ, ਐਕਸ਼ਨ ਲਿਆ ਜਾਵੇ ਉਹਨਾਂ ਤੇ।
ਹੂੰ
ਪੈਸੇ ਇੱਦਾਂ ਥੋੜ੍ਹੀ ਹੁੰਦਾ, ਹੁਣ ਇੱਕ ਦਾ ਪੁੱਤ ਮਰ ਜਾਵੇ, ਦੂਜੀ ਥਾਂ ਪੈਸੇ ਵਾਹ ਦੇਣ, ਹੁਣ ਪੁੱਤ ਦਾ ਤੇ ਪੈਸਿਆਂ ਦਾ ਮੇਲ ਦੇਖੋ ਸਹੀ।
ਹਾਂ,
ਹੁਣ ਇੱਦਾਂ ਤਾਂ ਜਨਾ ਖਨ ਮਾਰ ਤੇ ਸੁੱਟੀ ਜਾਵੇ ਕਰੇ ਦਾ ਵੀ ਇੱਥੇ ਕਿਹੜੀ ਕਿਸੇ ਦੀ ਸੁਣਵਾਈ ਹੁੰਦੀ, ਗਰੀਬ ਬੰਦੇ ਦੀ ਸੁਣਵਾਈ ਹੋ ਹੀ ਨਹੀਂ ਰਹੀ ਤੇ
ਹੂੰ
ਇਹ ਧੱਕਾ ਬਹੁਤ ਹੱਦ ਹੋਇਆ, ਇਹ
ਹੂੰ
ਧੱਕਾ ਬਹੁਤ ਹੋ ਰਿਹਾ।
ਬਹੁਤ ਹੀ ਹੱਦ ਨਾਲ ਧੱਕਾ ਹੋਇਆ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਗੁਰਪ੍ਰੀਤ ਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਗੁਰਪ੍ਰੀਤ ਦੀ ਜ਼ਿੰਦਗੀ ਖਰਾਬ ਹੋ ਗਈ ਏ, ਨਾਲ ਮੇਰੀ ਹੋ ਗਈ ਏ।
ਹੂੰ
ਮੇਰੇ ਪੁੱਤਰ ਨੂੰ ਇਨਸਾਫ ਮਿਲਣਾ ਚਾਹੀਦਾ। ਪੁਲਿਸ ਨੂੰ ਪੈਸਾ ਖਵਾ ਦਿੱਤਾ ਨੇ, ਦਸ ਲੱਖ ਖਵਾਇਆ ਨੇ ਕਿ ਕਿੰਨਾ ਕੁ ਖਵਾਇਆ ਨੇ, ਉਹ ਲਾਸ਼ ਨਹੀਂ ਸਾਡੀ ਚੱਕਦੇ, ਅਸੀਂ ਚੁਆਂਦੇ ਸੀ ਹੈ ਮੈਨੂੰ ਕਮਲੀ ਆਂਦੇ ਸੀ।
ਤਾਂ ਆਪ ਹੀ ਵੀਰੇ, ਨਹੀਂ ਤਾਂ ਪੁ- ਪੁਲਿਸ ਵਾਲੇ ਵੇਖ ਲਓ ਹੁੰਦੇ ਆ ਵੀ ਅੱਜ ਕੱਲ ਵੀ ਚੱਕੋ ਲਾਸ਼, ਐਕਸ਼ਨ ਲੈਂਦੇ ਆ। ਪੁਲਿਸ ਵਾਲੇ ਖੁਦ ਹੀ ਗੂਠੇ ਲਵਾਉਂਦੇ ਫਿਰਿਆ, ਖੁਦ ਹੀ ਲਵਾਉਂਦੇ ਫਿਰਿਆ, ਲਾਓ ਤੁਸੀਂ ਗੂਠੇ, ਦਬਾਅ ਸਾਨੂੰ ਪਾਉਂਦੇ ਸੀ।
ਹੂੰ ਹੂੰ
ਅਸੀਂ ਨਹੀਂ ਗੂਠੇ ਲਾਉਣੇ ਸੀ, ਅਸੀਂ ਕਾਹਦੇ ਗੂਠੇ ਲਾਉਣੇ ਸੀ? ਸਾਡਾ ਮੁੰਡਾ ਮਰਿਆ ਸੀ, ਇਨਸਾਫ ਦਿਵਾਉਣਾ ਸੀ।
ਜੀ।
ਧੱਕੇ ਨਾਲ ਉਹਨਾਂ ਗੂਠੇ ਲਵਾ ਲਏ। ਮੰਮੀ ਤੂੰ ਕਦੇ ਕੰਬਲੀ ਕਹਿੰਦੇ ਸੀ, ਇਹ ਤਾਂ ਕੰਬਲੀ ਜਿੰਦਾ ਐਡਾ ਜਵਾਨ ਪੁੱਤ, ਅਸ਼ਕਰੇ ਮਾਂ ਪੁੱਤ ਰਹਿੰਦੇ ਸੀ।
ਹੂੰ
ਉਹ ਮਾਂ ਜਿਹੜੀ ਪੁੱਤ ਨੂੰ ਸੰਭਾਲੀ ਖਲੀ ਸੀ, ਪੁੱਤ ਜਿਹੜਾ ਮਾਂ ਨੂੰ ਸੰਭਾਲੀ ਖਲਾ ਸੀ, ਉਹ ਕੰਬਲੇ ਆ। ਤੁਸੀਂ ਆਪ ਹੀ ਸਮਝਦਾਰ ਹੋ।
ਹੂੰ
ਆਹ ਦਰਖਾਸਤ ਵੀ ਅਸੀਂ ਦਿੱਤੀ ਹੈ, ਉੱਥੇ ਵੀ ਦਰਖਾਸਤ ਦੀ ਕਾਪੀ ਦਿੱਤੀ ਪਈ, ਪਰ ਉੱਥੇ ਲੱਗ ਉੱਥੇ ਰਾਜੀਨਾਮੇ ਤੇ ਲਾ ਦਿੰਦੇ, ਉੱਥੇ ਨਾਲ ਜੋੜ ਦਿੰਦੇ ਵੀ ਇਹਨਾਂ ਦਾ ਰਾਜੀਨਾਮਾ ਹੋਇਆ ਵਾ।
ਹਾਂ, ਦਿੱਤੀ ਆਂਦੇ ਸਾਡਾ ਰਾਜੀਨਾਮਾ ਹੋਇਆ। ਹਾਂ,
ਆਹ ਸਾਡੀ ਦਰਖਾਸਤ, ਅਸੀਂ ਕੋਈ ਰਾਜੀ ਨਹੀਂ।
ਕਿੱਥੇ ਦਿੱਤੀ ਦਰਖਾਸਤ?
ਅਸੀਂ ਲੋਹੀਆਂ ਖਾਸ ਥਾਣੇ 'ਚ ਦਿੱਤੀ ਹੈ ਵੀਰੇ।
ਲੋਹੀਆਂ ਦਿੱਤੀ, ਲੋਹੀਆਂ ਦਿੱਤੀ, ਉੱਤੋਂ ਆਈ ਆ,
ਹਾਂਜੀ ਹਾਂਜੀ,
ਲੋਹੀਆਂ ਖਾਸ ਥਾਣੇ।
ਉੱਤੋਂ ਆਈ ਡਿਸ ਜਲੰਧਰ ਉੱਪਰੋਂ ਆਈ ਤਾਂ ਅੱਗੋਂ ਨੱਪ ਕੁੱਟ ਕਰ ਲਈ ਨੇ।
ਉੱਪਰੋਂ ਵੀ ਅਸੀਂ ਜਲੰਧਰ ਵੀ ਗਏ ਸੀ।
ਹੂੰ
ਹਾਂ, ਅੱਪੜ ਹੀ ਨਹੀਂ ਦਿੰਦੇ।
ਅੱਪੜ ਨਹੀਂ ਦਿੰਦੇ ਵੀਰੇ, ਅੱਪੜ ਨਹੀਂ ਅੱਗੇ ਤੱਕ ਗੱਲ ਵੀ ਇਹਨਾਂ ਦੇ ਕਿਹੜਾ ਕੋ ਮਗਰ ਇਹ ਮੈਂ ਆਪਦੇ ਵੱਲੋਂ ਵੀਰੇ ਮੈਂ ਇੱਕ ਲਵਾਉਂਦੀ ਪਈ ਖਬਰ, ਮੈਂ ਲਵਾਵਾਂਗੀ ਜਿੱਥੋਂ ਤੋੜੀ ਮੈਂ ਆਦੇ ਵੀਰੇ ਨੂੰ ਇਨਸਾਫ ਦਵਾ ਕੇ ਰਹਿਣਾ, ਜੋ ਮਰਜ਼ੀ ਹੋ ਜਾਵੇ।
ਪਿੰਡ ਦੇ ਮਗਰ, ਪਿੰਡ ਮਗਰ ਲਾਏ ਜਾਂਦੇ ਨੇ ਪਿੰਡ ਦੇ।
ਮੇਰਾ ਵੀਰਾ ਸੀ, ਅੱਜ ਮੇਰਾ ਵੀਰਾ ਨਹੀਂ ਦਿਸਦਾ, ਨਹੀਂ ਦਿਸਦਾ
ਜੀ।
ਨਹੀਂ ਦੇਖਦਾ, ਉਹ ਹਾਲਮ ਫਿਰਦੇ ਨੇ, ਉਹਨਾਂ ਨੂੰ ਕੋਈ ਘਾਟ ਨਹੀਂ, ਸਾਨੂੰ ਘਾਟ ਫਿਰਦੀ।
ਮੇਰਾ। ਉਹ ਅਗਲੇ ਟੌਰ ਨਾਲ ਵੀਰੇ ਟੁਰੇ ਫਿਰਦੇ ਆ। ਦੇਖ ਲਓ, ਅੱਜ ਸਾਡਾ ਰਾਜੀਨਾਮਾ ਹੋਇਆ ਹੁੰਦਾ, ਸਾਡੇ ਦਰਖਾਸਤ
ਹੁਣ ਸਾਡੇ ਤਾਂ ਇਸ ਟਾਈਮ ਉਹਨਾਂ ਦੇ ਦੋ ਵੀ ਲੈ ਲੈਣੀ ਲੈ ਲਈਏ ਤਾਂ ਤਾਂ ਵੀ ਨੀ ਸਾਡੀ ਤਾਂ ਘਾਟ ਪੂਰੀ ਹੋਣੀ। ਮੇਰਾ ਪੁੱਤਰ ਐਡਾ ਹੈਗਾ ਸੀ, ਕੋਈ ਸੁਰ ਸਾਹਿਬ ਨਹੀਂ ਹੈ।
ਉਹ ਤਾਂ ਲੱਗੇ ਫਿਰਦੇ, ਸਾਡਾ ਕੋਈ ਇਨਸਾਫ ਨਹੀਂ ਹੋਇਆ ਉਹਨਾਂ ਨੂੰ ਹੱਥ।
ਮੇਰਾ ਪੁੱਤਰ ਐਡਾ ਲੜੇ ਜਿੱਡਾ।
ਹੈਲੋ,
ਹਾਂਜੀ
ਹਾਂ ਹਾਂਜੀ ਸਰ, ਥਾਣਾ ਲੋਹੀਆਂ ਤੋਂ ਗੱਲ ਕਰ ਰਹੇ ਹੋ ਜੀ?
ਹਾਂਜੀ।
ਸਰ, ਲਾਈਵ ਸੱਚ ਟੀਵੀ ਦੇ ਹੈੱਡ ਆਫਿਸ ਚੋਂ ਗੱਲ ਕਰ ਰਹੇ ਹਾਂ ਜੀ, ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ ਗੱਲ ਕਰ ਰਹੇ ਹਾਂ ਜੀ। ਐਸਐਚਓ ਸਾਹਿਬ, ਇੱਕ ਨਾ ਅਹ, ਤੁਹਾਡੇ ਇੱਥੇ ਪਿੰਡ ਹੈ, ਪਿੰਡ ਅਹ, ਗੱਟਾ ਮੁੰਡੀ ਕਾਸੂ, ਉੱਥੇ।
ਗਾਟਾ ਮੰਡੀ ਕਾ ਸੂਰਾ।
ਹਾਂਜੀ ਹਾਂਜੀ, ਗੱਟਾ ਮੁੰਡੀ ਕਾਸੂ।
ਹਾਂਜੀ
ਹਾਂ ਐਸਐਚਓ ਸਾਹਿਬ, ਇਸ ਪਿੰਡ ਤੋਂ ਅ, ਸਾਡੇ ਕੋਲ ਇੱਕ ਆਇਆ ਪਰਿਵਾਰ ਤੇ ਉਹਨਾਂ ਕੁਲਵਿੰਦਰ ਕੌਰ ਅ, ਪਤਨੀ ਅ, ਸੁਰਜੀਤ ਸਿੰਘ, ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮੁੰਡਾ ਇੱਕ ਮਹੀਨਾ ਪਹਿਲਾਂ ਕਰੀਬ ਆਤਮ ਹੱਤਿਆ ਕਰ ਗਿਆ ਸੀ ਔਰ ਉਹ ਅ, ਕੁਲਵਿੰਦਰ ਕੌਰ ਕਹਿ ਰਹੀ ਹੈ ਕਿ ਉਹਨੇ ਵੀਡੀਓ ਵੀ ਮੁੰਡੇ ਨੇ ਬਣਾਈ ਸੀਗੀ ਤੇ ਉਹ ਕਹਿੰਦੀ ਕਿ ਆਤਮ ਹੱਤਿਆ ਜਿੰਨਾ ਕਰਕੇ ਉਹਨੇ ਕੀਤੀ ਆ, ਉਹ ਸਾਰਾ ਕੁਝ ਵੀਡੀਓ 'ਚ ਬੋਲ ਕੇ ਗਿਆ।
ਜੀ ਜੀ। ਹੂੰ।
ਔਰ ਉਹ ਔਰਤ ਨੇ ਦੱਸਿਆ ਕਿ ਵੀ ਉਹਨਾਂ ਨੇ ਦਰਖਾਸਤ ਥਾਣੇ ਵੀ ਦਿੱਤੀ ਹੈ, ਐਸਐਸਪੀ ਸਾਹਿਬ ਨੂੰ ਵੀ ਉਹਨਾਂ ਨੇ ਸ਼ਿਕਾਇਤ ਭੇਜੀ ਹੋਈ ਆ, ਪਰ ਉਹ ਕਹਿੰਦੇ ਕਿ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ, ਮੈਂ ਹੁਣ ਮੇਰਾ ਵਰਜਨ ਇਹ, ਅੱਛਾ, ਇਹਦੇ ਵਿੱਚ ਇਹ ਹੈ ਕਿ ਇਹਨਾਂ ਨੇ ਕਿਸੇ ਬੰਦੇ ਕੋਲੋਂ ਚੌਵੀ ਲੱਖ ਰੁਪਈਆ ਲਿਆ ਸੀਗਾ ਜ਼ਮੀਨ ਗਹਿਣੇ ਤੇ, ਕੋਈ ਦਸ ਕਨਾਲਾਂ ਸ਼ਾਇਦ ਸਮਥਿੰਗ ਇੰਨਾ ਸੀਗਾ।
ਕੀ ਤੁਹਾਡਾ ਵਰਜ਼ਨ ਹੈ ਜੀ? ਹਾਂਜੀ, ਅੱਛਾ ਜੀ,
ਹੁਣ ਜਬ ਨਹੀਂ ਹੁੰਦਾ ਜਿੰਨਾ ਕਿ ਮੈਨੂੰ ਯਾਦ ਜ਼ਬਾਨੀ, ਹੁਣ ਮੈਂ ਦੱਸਦਾ, ਲੀਗਲੀ ਔਨ ਰਿਕਾਰਡ ਨਹੀਂ, ਬਾਕੀ ਇੰਨਾ ਮੇਰੇ ਕੋਲ ਹੈਗਾ ਐਟ the spot.
ਹਾਂਜੀ
ਇਹਨਾਂ ਨੇ ਚੌਵੀ ਲੱਖ ਰੁਪਈਆ ਲਿਆ ਸੀ ਤੇ ਬੰਦਾ ਭੇਜਿਆ ਸੀ ਭਰਾ ਬਾਹਰ,
ਹਾਂਜੀ ਹਾਂਜੀ,
ਉਹ ਪੈਸੇ ਮੰਗਦੇ ਸੀ ਤੇ ਪੈਲੀ ਵਾਹੁਣ ਨਹੀਂ ਦਿੰਦੇ ਸੀ ਉਹਨਾਂ ਨੂੰ।
ਅੱਛਾ ਜੀ,
ਆਇਆ ਸੀ ਮੇਰੇ ਕੋਲ ਇਹ ਬੰਦਾ, ਇਹਨੇ ਦਰਖਾਸਤ ਦੇਣ ਤੋਂ ਪਹਿਲਾਂ ਨਾ ਇਹਨੇ ਰਾਤ ਦੇ ਟਾਈਮ 'ਚ ਮੇਰਾ ਅਵਤਾਰ ਸਿੰਘ ਇਸੇ ਨੂੰ ਦਰਖਾਸਤ ਦਿੰਦਾ ਸੀ ਤੇ ਉਦੋਂ ਨਸ਼ੇ ਦੀ ਹਾਲਤ ਵਿੱਚ ਸੀ ਉਦੋਂ ਹੀ।
ਹਾਂਜੀ, ਅੱਛਾ ਜੀ,
ਇਹਨੇ ਦਵਾਈ ਪੀਤੀ ਜਾਂ ਕਿੱਦਾਂ ਵੀ ਆ, ਉਹਦੇ ਬਾਰੇ ਮੈਨੂੰ ਇੰਨਾ ਨਹੀਂ ਹੈਗਾ।
ਹਾਂਜੀ।
ਅਸੀਂ ਭੇਜ ਦਿੱਤਾ ਸੀ ਬਾਹਰ ਗੇਟ ਤੋਂ ਬਾਹਰ ਵੀ ਚੱਲ ਸਵੇਰੇ ਲੈ ਕੇ ਆਪਣੇ ਪਰਿਵਾਰ ਨੂੰ।
ਅੱਛਾ ਜੀ।
ਇਹ ਮਹੀਨੇ ਬਾਅਦ ਐਕਸਪਾਇਰ ਹੋ ਗਿਆ, ਚਾਹੇ ਉਹ ਮੈਡੀਸਨ ਲਈ ਜਾਂ ਕੁਛ ਵੀ, ਇਹਦੇ ਬਾਰੇ ਮੈਨੂੰ ਨਹੀਂ ਪਤਾ, ਨਾ ਇਹਨਾਂ ਨੇ ਮੁੜ ਕੇ ਸਾਨੂੰ ਕੋਈ ਦੱਸਿਆ ਹੀ ਆ।
ਹਾਂਜੀ
ਜਿੱਦਣ ਬੰਦਾ ਇਹ ਐਕਸਪਾਇਰ ਹੁੰਦਾ ਵਾ, ਉਦਣ ਮੇਰਾ ਥਾਣੇਦਾਰ ਗਿਆ ਉੱਥੇ ਮੌਕੇ ਤੇ
ਹਾਂਜੀ
ਵੀ ਆਪਾਂ ਕਾਰਵਾਈ ਕਰਦੇ ਹਾਂ। ਉਹਦੇ ਉਹਦੀ ਸਾਰੀ ਉਹ ਸਾਡੇ ਕੋਲ ਵੀਡੀਓ ਵੀ ਹੈਗੀ ਆ। ਫਿਰ ਅਸੀਂ ਇੱਕ ਇੱਕ ਸੌ ਚੁਹੱਤਰ ਦੀ ਕਾਰਵਾਈ ਲਈ ਰੈਡੀ ਸੀ ਵੀ ਚਲੋ ਇਹਨਾਂ ਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਦੀ ਹੈ।
ਹਾਂਜੀ।
ਮੇਰੇ ਥਾਣੇਦਾਰ ਨੂੰ ਉਹਨਾਂ ਨੇ ਬਿਲਕੁਲ ਕੋਆਪਰੇਟ ਨਹੀਂ ਕੀਤਾ। ਸਾਡੇ ਕੋਲ ਵੀਡੀਓ ਵੀ ਹੈਗਾ, ਤੁਸੀਂ ਸਾਡੇ ਕੋਲ ਆ ਜਾਓ ਕਿਸ ਵੇਲੇ, ਤੁਹਾਨੂੰ ਵੀਡੀਓ ਵੀ ਦੇ ਦਾਂਗੇ।
ਹਾਂਜੀ ਜੀ।
ਤੇ ਇਹ ਹੱਥ ਜੋੜਦੇ ਆ ਵੀ ਸਾਡੀ ਸਾਡੇ ਮੁੰਡੇ ਦੀ ਗਲਤੀ ਆ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਪੋਸਟਮਾਰਟਮ ਨਹੀਂ ਕਰਨਾ। ਸਿਵਿਆਂ ਦੇ ਵਿੱਚ ਚਿਣਿਆ ਜਦੋਂ ਬੰਦਾ, ਮੈਂ ਖੁਦ ਮੌਕੇ ਤੇ ਪਹੁੰਚਾ।
ਅੱਛਾ ਜੀ।
ਇਹਨਾਂ ਮੇਰੀ ਵੀ ਨਹੀਂ ਪਰਵਾਹ ਮੰਨੀ, ਮੇਰੇ ਕੋਲ ਸਾਰੀਆਂ ਵੀਡੀਓ ਪਈਆਂ ਵਾ। ਕਹਿੰਦੇ ਵੀ ਅਸੀਂ ਕੁਛ ਨਹੀਂ ਕਰਾਉਣਾ ਚਾਹੁੰਦੇ।
ਅੱਛਾ।
ਉਸ ਤੋਂ ਬਾਅਦ ਇਹ ਫਿਰ ਇਹਨਾਂ ਨੇ ਸੰਸਕਾਰ ਕਰਤਾ ਤੇ ਬਾਅਦ ਵਿੱਚ ਪਤਾ ਲੱਗਾ ਵੀ ਰਾਜੀਨਾਮਾ ਹੋ ਗਿਆ ਇਹਨਾਂ ਦਾ ਚੌਵੀ ਲੱਖ ਕਿ ਕਿੰਨੇ ਸਮਥਿੰਗ, ਇਹਨਾਂ ਮੈਨੂੰ ਨਹੀਂ ਪਤਾ।
ਹਾਂਜੀ।
ਆਹ ਗੱਲ ਹੈ ਜੀ। ਇਹਨਾਂ ਨੇ ਪੈਸੇ ਲਏ ਸੀ, ਪੈਸੇ ਨਾ ਦੇਣ ਦੀ ਖਾਤਰ ਆਹ ਜਿਹੜਾ ਸਾਰਾ ਕੀ ਕਹਿ ਸਕਦੇ ਹਾਂ, ਜਿਹੜੀ ਇਹਨਾਂ ਨੇ ਰਚਿਆ ਸਾਰਾ ਵਰਕ।
ਅਪ ਹੂੰ।
ਆ ਚੀਜ਼ ਹੈਗੀ।
ਨਹੀਂ ਉਹ
ਵੀਡੀਓ ਤੁਸੀਂ ਕਿਸੇ ਵੇਲੇ ਆ ਸਕਦਾ, ਮੈਂ ਤੁਹਾਨੂੰ ਇੱਦਾਂ ਤਾਂ ਨਹੀਂ ਸ਼ੇਅਰ ਕਰ ਸਕਦਾ ਪਲੀਜ਼, ਮੈਂ ਆਪਣੇ ਫੋਨ ਤੋਂ ਤੁਹਾਨੂੰ ਦਿਖਾ ਸਕਦਾ।
ਠੀਕ ਹੈ। ਅੱਛਾ, ਸਾਨੂੰ ਉਹ ਕਹਿ ਰਹੇ ਆ, ਸਾਨੂੰ ਉਹ
ਇਹਨਾਂ ਦਾ ਜਿਹੜਾ ਮੈਂ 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 ਮੇਰੀ ਪੂਰੀ ਹੋ ਜਾਂਦਾ, ਇਹਨਾਂ ਨੇ ਨਾ ਜਿਹੜੇ ਬਿਲਕੁਲ ਝੂਠਾ ਐਲੀਗੇਸ਼ਨ ਲਾ ਰਹੇ ਆ ਵੀ ਕੀਤਾ ਕੁਛ ਨਹੀਂ। ਅਸੀਂ ਸਾਡਾ ਥਾਣੇਦਾਰ ਉੱਥੇ ਗਿਆ, ਰਵਾਨਗੀਆਂ ਰਪਟਾਂ ਸਾਰਾ ਕੁਛ ਹੋਇਆ ਸਾਡਾ।
ਹੂੰ।
ਹਾਂਜੀ, ਤੇ ਹੁਣ ਇੱਕ
ਪਰ ਉਹ ਕਹਿ ਰਹੇ ਆ ਕਿ ਪੁਲਿਸ ਨੇ ਪੈਸੇ ਖਾਦੇ ਆ ਦੂਜੀ ਧਿਰ ਤੋਂ। ਉਹ
ਉਹ ਪਬਲਿਕ ਤੇ ਫਿਰ ਇਹ ਐਲੀਗੇਸ਼ਨ ਤੇ ਲਾਉਂਦੀ ਹੁੰਦੀ ਪਬਲਿਕ ਪਬਲਿਕ
ਹਾਂਜੀ, ਨਹੀਂ ਮੈਂ ਤੁਹਾਡਾ ਇਸ ਇਹਦੇ ਉੱਪਰ ਇਹਦੇ ਉੱਪਰ ਹੀ ਤੁਹਾਡਾ ਮੈਂ ਪੱਖ ਚਾਹਣਾ ਜੀ। ਉਹ ਕਹਿੰਦੇ ਕਿ ਪੁਲਿਸ ਨੇ ਸਾਡਾ ਪੋਸਟਮਾਰਟਮ ਨਹੀਂ ਹੋਣ ਦਿੱਤਾ ਮੁੰਡੇ ਦਾ।
ਹਾਂਜੀ,
ਉਹ ਕਹਿੰਦੇ ਕਿ ਉਹ ਉਹ ਕਹਿੰਦੇ ਵੀ ਸਾਡੇ ਤੋਂ ਦਬਾਅ ਪਾ ਕੇ ਸਾਡੇ ਤੋਂ ਪੁਲਿਸ ਨੇ ਅੰਗੂਠੇ ਵਗੈਰਾ ਲਵਾ ਲਏ, ਦਸਤਖਤ ਵਗੈਰਾ ਕਰਾ ਲਏ।
ਬਿਲਕੁਲ ਕਰਾ ਰਹੇ ਸੀਗੇ ਜੀ ਸਰ, ਬਿਲਕੁਲ ਕਰਾ ਰਹੇ ਸੀ। ਉਸ ਦਿਨ ਉਸ ਦਿਨ ਇਹਨਾਂ ਦਾ ਕੋਈ ਆਈ ਜੀ ਆ, ਮੈਨੂੰ ਨਾਂ ਨਹੀਂ ਯਾਦ ਹੈਗਾ ਉਹਨਾਂ ਦਾ, ਸ਼ਾਇਦ ਸ਼ਾਮ ਸ਼ਾਮ ਵਾਲਾ ਸ਼ਾਇਦ ਆਈ ਜੀ, ਮੈਨੂੰ ਨਹੀਂ ਪਤਾ ਕਿਹੜੇ ਵਿੰਗ 'ਚ ਲੱਗੇ ਨੇ ਆਈ ਜੀ ਸਾਹਿਬ।
ਹੂੰ ਹੂੰ।
ਉਹਨਾਂ ਨਾਲ ਮੇਰੀ ਵੀ ਗੱਲ ਹੋਈ, ਲੇਕਿਨ ਇਹਨਾਂ ਨੇ ਉਹਦੀ ਵੀ ਪਰਵਾਹ ਨਹੀਂ ਮੰਨੀ।
ਅੱਛਾ।
ਆਈ ਜੀ ਰੈਂਕ ਦੇ ਸੀਗੇ ਤੇ ਉਹਨਾਂ ਦੇ ਨਾਲ ਕੋਈ ਸਿਕਿਉਰਿਟੀ ਗਾਰਡ ਸੀ ਸ਼ਾਇਦ, ਉਹਨਾਂ ਨੇ ਮੇਰੀ ਗੱਲ ਕਰਾਈ, ਸਿਕਿਉਰਿਟੀ ਗਾਰਡ ਜਾਂ ਉਹਨਾਂ ਦਾ ਸ਼ਾਇਦ ਪਾਣੀ ਪਿਲਾਉਣ ਵਾਲਾ ਸੀ ਬੰਦਾ।
ਅੱਛਾ ਜੀ।
ਤੇ ਉਹਨਾਂ ਨੂੰ ਮੈਂ ਜਦੋਂ ਮੇਰੇ ਨਾਲ ਗੱਲ ਕੀਤੀ, ਮੈਂ ਕਿਹਾ ਸਰ ਆਹ ਮਾਮਲਾ, ਤੇ ਕਹਿੰਦੇ ਲਵ ਹਾਂ ਠੀਕ ਹੈ, ਤੁਸੀਂ ਇਹਨਾਂ ਦਾ ਨਾ ਕਰਾ ਦਿਓ ਪੋਸਟਮਾਰਟਮ। ਲੇਕਿਨ ਇਹਨਾਂ ਨੇ ਉਹਨਾਂ ਦੀ ਵੀ ਨਹੀਂ ਮੰਨੀ।
ਅੱਛਾ।
ਉਹ ਮੁਲਾਜ਼ਮ ਤੇ ਬਾਈ ਫੇਸ ਹੁਣ ਮੈਂ ਨਹੀਂ ਨਾਂ ਨਹੀਂ ਜਾਣਦਾ, ਤੇ ਵੀਡੀਓ ਦੇ ਵਿੱਚ ਸ਼ਾਇਦ ਮੇਰੇ ਕੋਲ ਹੈਗਾ ਉਹ ਬੰਦਾ ਵੀ।
ਹੂੰ। ਅੱਛਾ ਜੀ। ਤੇ ਉਹ ਜਿਹੜੀ ਉਹ ਜਿਹੜੀ ਮੁੰਡੇ ਨੇ ਸੁਸਾਈਡ ਕਰਨ ਤੋਂ ਪਹਿਲਾਂ, ਆਤਮ ਹੱਤਿਆ ਕਰਨ ਤੋਂ ਪਹਿਲਾਂ ਵੀਡੀਓ ਬਣਾਈ ਹੈ ਜੀ, ਉਹ ਵੀ ਐਸਐਚਓ ਸਾਹਿਬ ਪਹੁੰਚੀ ਹੈ ਤੁਹਾਡੇ ਕੋਲ?
ਹਾਂ ਜੀ, ਨਹੀਂ ਉਹ ਨਹੀਂ ਮੇਰੇ ਕੋਲ ਪਹੁੰਚੀ ਜੀ। ਜਿਹੜੀ ਜਿਹੜੀ ਮਰ ਮ੍ਰਿਤਕ ਦੇ ਟਾਈਮ ਦੇ ਵਿੱਚ ਮੇਰੇ ਕੋਲ ਜਿਹੜੀ ਥਾਣੇਦਾਰ ਮੇਰਾ ਮੌਕੇ ਤੇ ਗਿਆ ਜਾਂ ਸਾਰਾ ਹੈਗੀ, ਉਹ ਸਾਰੀਆਂ ਸਾਡੇ ਕੋਲ ਵੀਡੀਓ ਹੈਗੀ,
ਹੂੰ। ਨਹੀਂ, ਮੁੰਡੇ ਨੇ ਮਰਨ ਤੋਂ ਪਹਿਲਾਂ ਤਕਰੀਬਨ ਛੇ ਮਿੰਟ ਦੀ ਇੱਕ ਵੀਡੀਓ ਹੈ ਉਹ ਬਣਾਈ ਹੈ। ਉਹ ਮੁੰਡਾ ਰੋ ਵੀ ਰਿਹਾ ਉਹਦੇ 'ਚ ਔਰ ਉਹ ਬੋਲ ਰਿਹਾ ਕਿ ਮੈਨੂੰ ਇਹਨਾਂ ਲੋਕਾਂ ਨੇ ਤੰਗ ਬੜਾ ਕੀਤਾ, ਪਰੇਸ਼ਾਨ ਕੀਤਾ, ਔਰ ਇਹ ਪਰਿਵਾਰ ਹੁਣ ਇਹ ਕਹਿ ਰਿਹਾ।
ਉਹਦੇ ਬਾਰੇ ਨਹੀਂ। ਉਹ ਤੰਗ ਇਹ ਵੀਡੀਓ ਨਹੀਂ ਮੇਰੇ ਕੋਲ ਆਈ ਹੈਗੀ ਜੀ, ਲੇਕਿਨ ਉਹਦੇ ਵਿੱਚ ਇਹ ਵੀ ਉਹ ਤਾਂ ਕਲੀਅਰ ਆ ਵੀ ਪੈਸੇ ਇਹਨਾਂ ਨੇ ਚੌਵੀ ਲੱਖ ਦੇਣਾ।
ਹਾਂਜੀ।
ਅੱਛਾ ਜੀ। ਹੁਣ ਇਹ ਪਰਿਵਾਰ ਕਹਿ ਰਿਹਾ ਕਿ ਪੁਲਿਸ ਨੇ ਸਾਡੀ ਕਾਰਵਾਈ, ਹਾਂਜੀ ਹਾਂਜੀ।
ਹਾਂ, ਇਹ ਚੌਵੀ ਲੱਖ ਹੁਣ ਲੈ ਲਈਦਾ, ਪਰ ਦੇਣ ਵੇਲੇ ਮੁੜ ਕੇ ਪੈਸੇ ਲੈਣ ਵੇਲੇ ਅੱਖਾਂ ਕੁਛ ਹੁੰਦੀਆਂ ਨੇ ਤੇ ਦੇਣ ਲਈ ਕੁਛ ਅੱਖਾਂ ਹੋਰ ਹੁੰਦੀਆਂ।
ਹੂੰ ਹੁਣ ਇਹ ਪਰਿਵਾਰ ਇਹ ਕਹਿ ਰਿਹਾ ਜੀ ਕਿ ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਤੇ ਹੁਣ ਅਸੀਂ ਸਿੱਧਾ ਕੋਰਟ ਦੇ ਵਿੱਚ ਜਾਵਾਂਗੇ।
ਆਹ ਚੀਜ਼ ਹੈਗੀ ਹੈ। ਤੁਸੀਂ ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਸਾਰੀ ਕੁਛ ਵੀਡੀਓ, ਹਾਂ ਕੋਰਟ 'ਚ ਜੀ ਹਾਂ, ਕੋਈ ਗੱਲ ਨਹੀਂ। ਬਾਕੀ ਇਹ ਹੈ ਵੀ ਮੇਰੇ ਕੋਲ ਸਾਰਾ ਵੀਡੀਓ ਹੈਗੀ ਹੈ ਇਹਨਾਂ ਦੀ, ਸਾਰਾ ਰਿਕਾਰਡ ਸਾਡੇ ਕੋਲ ਆ, ਉਹ ਜਦੋਂ ਲੋੜ ਪੈਣ ਤੇ ਅਸੀਂ ਪੇਸ਼ ਕਰਾਂਗੇ।
ਹੂੰ ਠੀਕ ਹੈ। ਚਲੋ, ਤੁਹਾਡੇ ਮੁਤਾਬਕ ਤੁਸੀਂ ਕਾਰਵਾਈ ਸਫੀਸ਼ੀਐਂਟ ਕੀਤੀ ਹੈ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।